ਕੇ ਸਟੇ ਰੱਖ ਦਿੱਤੀ, ਜਦ ਕਿ ਇਹ ਜਿਹੜੀ ਸਟੇ ਆ ਇਹ ਪੰਚਾਇਤ ਨਾਲ ਹੋਊਗੀ, ਸਾਡੇ ਨਾਲ ਪਬਲਿਕ ਨਾਲ ਕੋਈ, ਮਹੱਲੇ ਵਾਲਿਆਂ ਨਾਲ ਕੋਈ ਨਹੀਂ, ਕਿਉਂਕਿ ਮਹੱਲੇ ਵਾਲਿਆਂ ਦਾ ਤੇ ਪਿੰਡ ਦਾ ਤਾਂ ਪਹਿਲਾਂ ਹੀ ਕਬਜ਼ਾ ਹੈ, ਨਿਸ਼ਾਨ ਸਾਹਿਬ ਲੱਗਾ ਆ ਇੱਥੇ ਸਦੀਆਂ ਪੁਰਾਣੀਆਂ ਜਿਹੜੀਆਂ ਤੀਆਂ ਜਰਨੈਲ ਸਿੰਘ ਹਾਂਜੀ। ਫਿਰ ਉਸ ਤੋਂ ਬਾਅਦ ਅੱਜ ਸਵੇਰੇ ਨਗਰ ਪੰਚਾਇਤ ਦੇ ਸਫਾਈ ਕਰਮਚਾਰੀ ਬੁੜੀਆਂ ਝਾੜੂ ਮਾਰਨ ਆਈਆਂ, ਉਹਨਾਂ ਨੂੰ ਰੋਕਿਆ, ਆਣ ਕੇ ਇਹਨੇ ਆ- ਇੱਥੇ ਟਰੈਕਟਰ ਟਰਾਲੀ ਲਾਤੀ ਵੀ ਮੈਂ ਤੀਆਂ ਨਹੀਂ ਲੱਗਣ ਦਿੰਦੀਆਂ। ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿੰਦੇ ਆ ਵੀ ਇੱਥੇ ਮਹੱਲੇ ਵਾਲਿਆਂ ਦਾ ਤੇ ਆਟੋਮੈਟਿਕਲੀ ਪਹਿਲਾਂ ਦਾ ਕਬਜ਼ਾ ਹੈ, ਨਿਸ਼ਾਨ ਸਾਹਿਬ ਵੀ ਲੱਗਾ ਆ, ਸਦੀਆਂ ਪੁਰਾਣੀਆਂ ਲੱਗ ਰਹੀਆਂ ਆ। ਇਹ ਜੇ ਨਗਰ ਪੰਚਾਇਤ ਨਾਲ ਇਹਦਾ ਕੇਸ ਹੋਊਗਾ, ਉਹ ਉਸਾਰੀ ਦੇ ਮੁਤਾਬਕ ਹੋਊਗਾ, ਉਹਦੇ ਤੇ ਨਾ ਕਬਜ਼ਾ ਇਹ ਕਰ ਸਕਦਾ ਤੇ ਨਾ ਨਗਰ ਪੰਚਾਇਤ ਕਰ ਸਕਦੀ, ਜਿੰਨਾ ਚਿਰ ਕੋਰਟ ਦਾ ਕੋਈ ਫੈਸਲਾ ਨਹੀਂ ਹੁੰਦਾ। ਪਬਲਿਕ ਨੂੰ ਇਹ ਕੋਈ ਨਹੀਂ ਕਰ ਸਕਦਾ ਵੀ। ਇਸ ਕਰਕੇ ਇਹਨੇ ਇਸ ਬੀਬੀਆਂ ਨੇ ਤੀਆਂ ਲਾਉਣੀਆਂ ਸੀ, ਸੱਤ ਵਜੇ ਸ਼ੁਰੂ ਹੋ ਕੇ ਸਾਢੇ ਅੱਠ ਵਜੇ ਸਮਾਪਤੀ ਹੋਣੀ ਆ। ਇਸ ਕਰਕੇ ਇਹਦੀ ਟਰਾਲੀ ਜਿਹੜੀ ਜ਼ਬਤ ਕੀਤੀ ਜਾਵੇ, ਇਹਦੇ ਖਿਲਾਫ ਕਾਨੂੰਨੀ। ਮੁਰਦਾਬਾਦ, ਮੁਰਦਾਬਾਦ। ਚਲੋ ਚਲੋ, ਮੋ- ਬੋਲੋ ਬੋਲੋ ਸਾਰੇ।
ਤੀਆਂ ਬੰਦ ਕਰੂੰਗਾ। ਜਿੰਦਾਬਾਦ। ਤੀਆਂ ਚੌਕ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਤੀਆਂ ਚੌਕ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਅੱਜ ਅੱਜ ਇੱਥੇ ਕੀ ਹੋਇਆ ਜੀ ਜਿਹੜਾ ਇੰਨਾ ਪੁਲਿਸ ਵਾਈ ਆਈ ਆ?
ਹਾਂਜੀ ਭਾਜੀ, ਅਸੀਂ ਤਕਰੀਬਨ ਗਿਆਰਾਂ ਤਰੀਕ ਤੋਂ ਸਾਡੀਆਂ ਤੀਆਂ ਸਟਾਰਟ ਆ। ਤਾਂ ਉਦਣ ਵੀ ਜਦੋਂ ਆਏ ਸੀ ਤਾਂ ਇੱਥੇ ਇੱਟਾਂ ਰੋੜੇ ਬਹੁਤ ਪਏ ਸੀ, ਜਿਨ੍ਹਾਂ ਦੇ ਪਏ ਸੀ ਉਹ ਜਦੋਂ ਚੱਕਣ ਲੱਗੇ, ਇਹਨੇ ਉਹਨਾਂ ਨੂੰ ਗਾਲਾਂ ਇੰਨੀਆਂ ਗੰਦੀਆਂ ਕੱਢੀਆਂ ਕਿ ਮੈਂ ਬੋਲ ਕੇ ਦੱਸ ਨਹੀਂ ਸਕਦੀ ਇਸ ਟਾਈਮ।
ਕਿਹਨੇ ਕੱਢੀਆਂ ਗਾਲਾਂ?
ਬੂਟਾ ਸਿੰਘ ਨੇ, ਹਨਾ। ਇਹ ਕਹਿੰਦਾ, ਉਹ ਕਹਿੰਦੇ ਟੀਆਂ ਵਾਲਾ ਚੌਂਕ ਆ ਵੀ ਕੂੜਾ ਅਸੀਂ ਸਿੱਟਿਆ ਸੀ ਚੱਕ ਲਾਂਗੇ। ਕਹਿੰਦਾ ਮਾਂ ਜਦੋਂ ਆਏ ਸੀ ਪਹਿਲਾਂ ਕੀ ਕਾਨੇ ਨੂੰ ਸੱਟ ਕੇ ਗਏ ਸੀ। ਜਾਣੀ ਇਦਾਂ ਦੀਆਂ ਗੰਦੀਆਂ ਗਾਲਾਂ ਇਹਨੇ ਕੱਢੀਆਂ। ਇਕੱਠੀਆਂ ਹੋਣ ਲੱਗੀਆਂ, ਹੁਣ ਕਈ ਤਾਂ ਡਰਦੀਆਂ ਆਈਆਂ ਹੀ ਨਹੀਂ, ਅਸੀਂ ਤਾਂ ਇੱਥੇ ਬਹਿ ਗਏ ਆ ਕੇ। ਤਾਂ ਇਹ ਆਪ ਫੇਰ ਚਲਾ ਗਿਆ। ਤਾਂ ਕਹਿੰਦੇ ਇੱਥੇ ਤੀਆਂ ਨਹੀਂ ਲਾਉਣ ਦੇਣੀਆਂ ਇੱਥੇ ਕਹਿੰਦੇ।
ਤੁਸੀਂ ਇਹਨੂੰ ਹਟਾਉਣ ਦੀ ਕੋਸ਼ਿਸ਼ ਨਹੀਂ ਕੀਤੀ? ਕਿਹਾ ਨਹੀਂ ਇਹਨੂੰ ਵੀ ਤੂੰ ਇੱਥੇ
ਉਹ ਚਲਾ ਗਿਆ ਨਾ, ਹੈ ਨਹੀਂ ਸੀ ਕੋਈ ਵੀ ਉਦੋਂ ਜ਼ਿਆਦਾ। ਤਾਂ ਜਦੋਂ ਚਲਾ ਗਿਆ, ਕਹਿੰਦਾ ਚੂੜੀਆਂ ਚਮਾਰੀਆਂ ਆ ਕੇ ਇੱਥੇ, ਕਹਿੰਦਾ ਕੰਜਰ ਘਾਟ ਕਰਦੀਆਂ, ਕਹਿੰਦਾ ਨਾਚ ਕਰਦੀਆਂ। ਇਹਨਾਂ ਨੂੰ ਕਹਿੰਦਾ ਸ਼ਰਮ ਨਹੀਂ ਆਉਂਦੀ ਬੰਦਿਆਂ ਨੂੰ, ਇਹਨਾਂ ਦੀਆਂ ਜਨਾਨੀਆਂ ਆ ਕੇ ਨੱਚਦੀਆਂ, ਲੋਕੀ ਦੇਖਦੇ ਆ। ਤਾਂ ਇਹ ਹੁਣ ਚਲੋ ਸਾ- ਇਹ ਤਾਂ ਸਦੀਆਂ ਤੋਂ ਚੱਲੀ ਆਉਂਦਾ ਹੈ ਹਨਾ, ਇਹ ਸੱਭਿਆਚਾਰ ਪ੍ਰੋਗਰਾਮ ਚੱਲਦਾ। ਜੇ ਤਾਂ ਕੋਈ ਅਸੀਂ ਦੋਏ ਕਰੇ ਹਨਾ, ਇਹ ਉਹਨਾਂ ਦਾ ਮਸਲਾ, ਪਰ ਇਦਾਂ ਹੈ ਨਾ ਸਾਨੂੰ ਗਲਤ ਨਾ ਬੋਲੇ। ਜਿਹੜਾ ਕਹਿੰਦਾ ਚਮਾਰੀਆਂ ਚੂੜੀਆਂ ਆ ਕੇ ਗੰਦ ਪਾਉਂਦੀਆਂ, ਇੱਥੇ ਆਹ ਕਰਦੀਆਂ ਨੰਗਾ ਨਾਚ, ਪਰ ਇਹ ਉਹਨਾਂ ਨੂੰ ਜਵਾਬ ਪੁੱਛਣਾ ਚਾਹੀਦਾ ਹੈ ਪ੍ਰਸ਼ਾਸਨ ਨੂੰ, ਇਹ ਕਿਉਂ ਬੋਲਦਾ ਇਦਾਂ?
ਚਲੋ ਉਹਨਾਂ ਨੇ ਹੁਣ ਕੱਲ ਦਾ ਟਾਈਮ ਦਿੱਤਾ ਆ ਵੀ ਥਾਣੇ ਦਸ ਵਜੇ ਦਾ।
ਹਾਂਜੀ।
ਪੰਜ ਜਣੇ ਤੁਹਾਡੇ ਇੱਧਰਲੇ, ਪੰਜ ਜਣੇ ਮੋਹਰਲੇ ਜਾ ਕੇ ਉੱਥੇ ਇਕੱਠੇ ਕਰਕੇ ਟੇਬਲ ਤੇ ਬਹਿ ਕੇ।
ਸਾਡੇ ਆ ਮੈਂਬਰ ਹੈਗੇ ਆ, ਪੰਜ ਜਣੇ ਜਾਣਗੇ। ਸਾਡੀ ਮੈਂਬ ਪੰਦਰਾਂ ਮੈਂਬਰਾਂ ਦੀ ਕਮੇਟੀ ਬਣੀ ਆ ਤੀਆਂ ਵਾਲੀ, ਉਹਨਾਂ ਵਿੱਚੋਂ ਇੱਕ ਜਾਊ, ਦੋ ਜਾਊ, ਬਾਕੀ ਇਹ ਮੈਂਬਰ ਹੈਗੇ ਆ, ਕੋਈ ਗੱਲ ਨਹੀਂ ਹਨਾ, ਰਜਿਸਟਰਡ ਹੋਈ ਆ ਕਮੇਟੀ ਆਪਣੀ। ਬਾਕੀ ਅਸੀਂ ਤੁਹਾਡਾ ਧੰਨਵਾਦ ਕਰਾਂਗੇ, ਜੇ ਤੁਸੀਂ ਸਾਡੇ ਨਾਲ ਸਹਿਯੋਗ ਕਰੋਗੇ ਤਾਂ ਇਹ ਆਪਾਂ ਤੁਹਾਡੇ ਨਾਲ ਵੀ ਸਹਿਯੋਗ ਕਰਾਂਗੇ ਹਨਾ। ਨਿਸ਼ਾਨ ਸਾਹਿਬ ਦੇਖ ਲਓ ਲੱਗਾ, ਤੁਸੀਂ ਹਰੇਕ ਸਾਲ ਆਉਂਦੇ ਆ। ਤੀਹ ਸਾਲ ਮੈਨੂੰ ਹੋ ਗਏ ਜੀ ਇਹਨਾਂ ਨੂੰ ਤੀਆਂ ਲਾਉਂਦਿਆਂ ਨੂੰ। ਸਾਡੀਆਂ ਸੱਸਾਂ ਲਾਉਂਦੀਆਂ ਸੀ ਪਹਿਲਾਂ, ਉਹਨਾਂ ਦੀਆਂ ਸੱਸਾਂ, ਇਹ ਤੁਸੀਂ ਆਪੇ ਹਿਸਾਬ ਲਾ ਲਓ ਹਨਾ। ਇਹ ਸਾਡੇ ਆਉਣ ਤੋਂ ਤਾਂ ਕਿਤੇ। ਨਾਲੇ ਇਹ ਦੇਖੋ, ਇਹ ਅੱਜ ਕਹਿੰਦਾ ਤੀਆਂ ਵਾਲਾ ਚੌਂਕ ਨਹੀਂ, ਅਕਸਰ ਇੱਥੇ ਜੰਮਿਆ ਪਲਿਆ ਇਹ ਹਨਾ, ਇੱਥੇ ਸਿਆਣਾ ਹੋਇਆ, ਇਹਨੂੰ ਵੀ ਤਾਂ ਪਤਾ ਹੋਣਾ ਚਾਹੀਦਾ ਇਸ ਗੱਲ ਦਾ। ਇੱਥੇ ਤਾਂ ਕਹਿਣ ਦੀ ਕੋਈ ਲੋੜ ਹੀ ਨਹੀਂ ਆਪਾਂ ਨੂੰ ਕਿਸੇ ਨੂੰ, ਹਨਾ ਹਨਾ।
ਹਾਂਜੀ, ਬਸ ਠੀਕ ਆ। ਬਸ ਸਾਡੀ ਤਾਂ ਇਹੋ ਹੀ ਮੰਗ ਆ ਵੀ ਸਾਨੂੰ ਇਨਸਾਫ ਹੋਣਾ ਚਾਹੀਦਾ ਆ। ਇਹ ਚੌਂਕ ਆ, ਹਰ ਕੋਈ ਵਰਤੇ ਪਰ ਗੰਦ ਨਾ ਪਾਵੇ, ਹਾਂ, ਖਲਾਰਾ ਨਾ ਪਾਵੇ। ਹਰ ਕੋਈ ਵਰਤੇ, ਉਹ ਵੀ ਵਰਤੇ, ਅਸੀਂ ਵੀ ਵਰਤਾਂਗੇ, ਸਾਂਝਾ ਆ। ਆਪਾਂ ਇਹ ਨਹੀਂ ਕਹਿੰਦੇ ਵੀ ਸਾਡਾ ਇਕੱਲਿਆਂ ਦਾ, ਇਹ ਸਾਂਝਾ ਆ, ਵਰਤ ਸਕਦੇ ਆ, ਹਨਾ। ਚਲੋ ਠੀਕ ਆ।
ਤੁਹਾਡਾ ਨਾਂ ਕੀ ਹੈ ਜੀ?
ਸਤਵੀਰ ਕੌਰ।
ਨਹੀਂ ਨੰਗਣੀ ਨਹੀਂ ਮੇਰਾ ਮੈਂ ਬਿਲਕੁਲ ਜੀ, ਇੱਕ ਬੰਦੇ ਵਾਸਤੇ ਇੰਨਾ ਨਿਊਸੈਂਸ ਕ੍ਰੀਏਟ ਨਹੀਂ ਹੋ ਸਕਦਾ। ਮੇਰੇ ਨਾਲ ਕੋਈ ਸਵੇਰੇ ਤੁਸੀਂ ਟੇਬਲ ਟਾਕ ਕਰੋ, ਫਿਰ ਆਪਾਂ ਅਗਲੀ ਗੱਲ ਕਰਾਂਗੇ। ਟੇਬਲ ਟਾਕ ਹੀ ਹੋ। ਹਾਂ, ਮੇਰੇ ਨਾਲ ਸਵੇਰੇ ਟੇਬਲ ਟਾਕ ਕਰੋ, ਅਗਲੀ ਗੱਲ ਫਿਰ ਕਰਾਂਗੇ। ਪਹਿਲੇ ਟਰਾਲੀ ਤੇ ਟਰੈਕਟਰ ਇੱਥੋਂ ਹਟਾਓ, ਆਮ ਪਬਲਿਕ ਨੂੰ ਮੈਂ ਅ, ਵਿਸ਼ਵਾਸ 'ਚ ਲੈ ਸਕਾਂ। ਐਵੇਂ ਕੱਲ੍ਹ ਨੂੰ ਕੋਈ ਲਾ ਐਂਡ ਆਰਡਰ the problem ਆ ਗਈ, ਮੈਂ ਬਣਦੀ ਕਾਰਵਾਈ ਠੋਕ ਕੇ ਕਰਾਂਗਾ, ਮੈਂ ਸਾਰਿਆਂ ਸਾਹਮਣੇ ਕਰਾਂਗਾ।
ਸਹੀ ਗੱਲ ਹੈ, ਜੋ ਲਾਲ ਮੰਨਦਾ ਉਹ ਤਾਂ ਕਰਨੀ।
ਚਲੋ ਕਰਾਓ ਜੀ ਸਾਈਡ ਤੇ ਟਰੈਕਟਰ ਟਰਾਲੀ ਪਰੇ ਕਰਾਓ।
ਇਹ ਤੁਸੀਂ ਕੱਲ ਨੂੰ ਕੇਸ
ਕੱਲ ਮੇਰੇ ਕੋਲ ਆਓ ਤੁਸੀਂ ਦਸ ਵਜੇ, ਦਸ ਵਜੇ ਬਹਿ ਕੇ ਜਿਹੜੇ ਤ- ਇਹਨਾਂ ਦੇ ਪੰਜ ਬੰਦੇ ਲਿਆਓ, ਤੁਸੀਂ ਆਪਣੇ ਬੰਦੇ ਲਿਆਓ, ਆਪਾਂ ਬਹਿ ਕੇ ਟੇਬਲ ਟਾਕ ਕਰਦੇ ਆਂ, ਹਨਾ, ਜੋ ਸੱਚ ਉਹ ਕਰਦੇ ਆਂ। ਚਲੋ ਲਾ ਲਿਓ ਜੀ ਗੱਲ। ਟਰਾਲੀ ਲੱਗੀ ਜਾਂਦੀ ਹੈ ਤਾਂ ਲਾ ਲਿਓ ਜੀ। ਰਾਹ ਛੱਡ ਦਿਓ ਤੇ ਸਾਈਡ ਤੇ ਹਟ ਗਿਆ, ਹਟ ਗਿਆ, ਹਟ ਗਿਆ। ਮੈਂ ਯਕੀਨ ਦਵਾਉਣਾ ਤੁਹਾਨੂੰ, ਟਰੈਕਟਰ ਹਟ ਗਿਆ। ਬਾਕੀ ਤੁਸੀਂ ਸਵੇਰੇ ਆਪਣੀ ਪੰਜ ਮੈਂਬਰ ਜਿਹੜੀ ਕਮੇਟੀ ਤਿਆਰ ਕਰ ਦਿਓ, ਮੇਰੇ ਕੋਲ ਥਾਣੇ ਦਸ ਵਜੇ ਭੇਜ ਦਿਓ। ਉਹਨਾਂ ਨੂੰ ਵੀ ਮੈਂ ਕਿਹਾ ਕਿ ਤੁਸੀਂ ਸਵੇਰੇ
ਸਰ ਜੀ, ਸਵੇਰੇ ਨਾ ਉਹ ਇੱਟਾਂ ਖਿਲਾਰ ਕੇ ਗਿਆ, ਹੁਣ ਉਹ ਚੱਕਣ ਲੱਗੇ, ਸਫਾਈ ਕਰਨ ਲੱਗੇ ਆ।
ਕੋਈ ਨਹੀਂ, ਕਰਾ ਦਿਓ ਯਾਰ, ਇੱਕ ਇੱਕ ਇੱਟ ਆਉਣੀ ਸਾਰਿਆਂ ਨੂੰ। ਆਹ ਪਹਿਲੇ ਠੀਕ ਹੈ ਨਾ? ਦਸ ਵਜੇ ਆਪਾਂ ਸਵੇਰੇ ਮਿਲਦੇ ਹਾਂ, ਤੁਸੀਂ ਪੰਜ ਬੰਦੇ।
ਬਿਲਕੁਲ ਜੀ, ਬਿਲਕੁਲ ਸਰ, ਬਿਲਕੁਲ ਬਿਲਕੁਲ। ਕਰ ਦਿਓ, ਕਰ ਦਿਓ, ਕਰ ਦਿਓ। ਰਵਿਦਾਸ ਮਹਾਰਾਜ ਕੀ ਜੈ! ਅਮਰ ਹੈ!
ਸ਼ਕਤੀ ਅਮਰ ਹੈ, ਸ਼ਕਤੀ ਅਮਰ ਹੈ, ਵਾਲਮੀਕ ਸ਼ਕਤੀ ਅਮਰ ਹੈ, ਵਾਲਮੀਕ ਸ਼ਕਤੀ ਅਮਰ ਹੈ।
ਬਹੁਤ ਬਹੁਤ thank you.
ਅਸੀਂ ਦੇਖੋ ਸਿਰਫ ਬੀਬੀਆਂ ਨੇ ਦਸ ਦਿਨ ਲਾਉਣਾ ਹੁੰਦਾ, ਹਾਲਾਂਕਿ ਇੱਥੇ ਸੱਪ ਵੀ ਪੈਦਾ ਹੁੰਦੇ।
ਇਹਦੇ ਮਾਮਲੇ 'ਚ ਨਾ ਸਵੇਰੇ ਦਸ ਵਜੇ ਬਹਿ ਕੇ ਗੱਲ ਕਰਦੇ।
ਠੀਕ ਹੈ,
ਕੋਈ ਨਹੀਂ।
ਅਸੀਂ
thank you ਭਾਜੀ, ਤੁਹਾਡਾ ਸਰ ਜੀ ਬਹੁਤ
ਕੋਈ ਗੱਲ ਨਹੀਂ।
ਫਿਰ ਇਹਦਾ ਮੂੰਹ ਬੰਦ ਕਰ।
ਹਾਂਜੀ, ਚੂੜੀਆਂ ਚਮਾਰੀਆਂ ਸਾਦਾ ਇਹ।
ਕੋਈ ਨਹੀਂ, ਸਵੇਰੇ ਆਪਾਂ ਮੂੰਹ ਬੰਦ
ਸਾਰਾ ਜਿਹੜੀ ਇਹ ਘਟਨਾ ਹੋਈ ਆ ਤੀਆਂ ਵਾਲੇ ਚੌਂਕ ਦੇ ਵਿੱਚ, ਆਹ, ਚ- ਜਾਮ ਲਾਤਾ ਨੇ, ਧਰਨਾ ਦਿੱਤਾ, ਇਹ ਕੀ ਕਾਰਨ ਸੀ ਤੇ ਕੀ ਤੁਸੀਂ ਹੱਲ ਕੱਢਿਆ ਇਸ ਦਾ?
ਅ ਕੁਛ ਨਹੀਂ, ਇੱਕ ਛੋਟਾ ਜਿਹਾ ਇੱਕ ਇਸ਼ੂ ਹੀ ਕਿ ਉਹ ਜਿਹੜੀ ਲੈਂਡ ਹੈ ਜਿੱਥੇ ਆਲਰੇਡੀ ਪਹਿਲਾਂ ਤੋਂ ਤੀਆਂ ਦਾ ਤਿਉਹਾਰ ਪਿੰਡ ਵੱਲੋਂ ਮਨਾਇਆ ਜਾਂਦਾ, ਇਸ ਦਸ ਬਾਰਾਂ ਦਿਨ ਲਈ ਤਿਉਹਾਰ ਮਨਾਇਆ ਜਾਂਦਾ। ਇਸ ਜ਼ਮੀਨ ਦੇ ਉੱਤੇ ਇੱਕ ਬੂਟਾ ਸਿੰਘ ਨਾਮ ਦਾ ਸ਼ਖਸ ਤੇ ਪੰਚਾਇਤੀ ਕੋਈ ਡਿਸਪਿਊਟ ਹੈ, ਜਿਹਦੇ ਵਿੱਚ ਪੰਚਾਇਤ ਵੱਲੋਂ ਵੀ ਅ, ਇਹਦੇ ਉੱਤੇ ਸਟੇ ਲਿਆ ਗਿਆ ਹੈ ਤੇ ਬੂਟਾ ਸਿੰਘ ਵੱਲੋਂ ਵੀ ਸਟੇ ਲਿਆ ਗਿਆ ਹੈ। ਪਰ ਆਸ ਆਸ ਪੜੋਸ ਦੇ ਲੋਕ ਜਿਹੜੇ ਇੱਥੇ ਇਸ ਜਗ੍ਹਾ ਦੇ ਉੱਤੇ ਤੀਆਂ ਦਾ ਤਿਉਹਾਰ ਮਨਾਉਂਦੇ ਆ ਤੇ ਬੜਾ ਖੁਸ਼ੀਆਂ ਨਾਲ ਮਨਾਇਆ ਜਾਂਦਾ, ਲੋਕਾਂ ਦੇ ਮਨ 'ਚ ਬੜੀ ਸ- ਇਹਦੇ ਪ੍ਰਤੀ ਸਦਭਾਵਨਾ ਰਹਿੰਦੀ ਹੈ। ਪਰ ਅੱਜ ਬੂਟਾ ਸਿੰਘ ਨੇ ਇੱਥੇ ਲਿਆ ਕੇ ਆਪਣਾ ਟਰੈਕਟਰ ਖੜਾ ਕਰ ਦਿੱਤਾ ਔਰ ਆਮ ਪਬਲਿਕ ਵਾਸਤੇ ਨਿਊਸੈਂਸ ਕ੍ਰੀਏਟ ਹੋਇਆ, ਜਿਸ ਕਰਕੇ ਮੌਕੇ ਤੇ ਮੈਨੂੰ ਇੱਕ ਸੌ ਬਾਰਾਂ ਦੀ ਕਾਲ ਰਿਸੀਵ ਹੋਈ ਤੇ ਮੈਂ ਮੌਕੇ ਤੇ ਪਹੁੰਚਿਆ ਤੇ ਬੂਟਾ ਸਿੰਘ ਨੂੰ ਸਮਝਾਇਆ ਕਿ ਉਹ ਆਪਣਾ ਟਰੈਕਟਰ ਇੱਥੋਂ ਹਟਾਏ। ਫਿਲਹਾਲ ਉਹ ਮੰਨ ਗਿਆ ਤੇ ਕੱਲ ਦਸ ਵਜੇ ਦਾ ਟਾਈਮ ਰੱਖਿਆ, ਦੋਨਾਂ ਪਾਰਟੀਆਂ ਦੇ ਵਿੱਚ ਬਿ- ਬਿਠਾ ਕੇ ਜੋ ਵੀ ਐਪਰੋਪ੍ਰੀਏਟ ਐਕਸ਼ਨ ਹੋਏਗਾ ਲਿਆ ਜਾਏਗਾ ਤੇ ਸਮਝੌਤਾ ਕਰਾਇਆ ਜਾਏਗਾ। Thank you.